ਬਿਲਕੁਲ, ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਜਿਹੜਾ ਪਿਛਲੇ 2 ਸਾਲਾਂ ਦੇ ਵਿੱਚ ਕੰਮ ਕੀਤੇ ਆ, ਸੋ ਉਸ ਦੀ ਕਾਰਗੁਜ਼ਾਰੀ ਦੇ ਮੱਦੇਨਜ਼ਰ ਅੱਜ ਸੰਗਰੂਰ ਦੇ ਲੋਕਾਂ ਨੇ ਸਾਡੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਨੂੰ 1.75 ਲੱਖ ਦੀ ਲੀਡ ਦੇ ਨਾਲ ਜਿਹੜਾ ਫਤਵੇ ਦੇ ਨਾਲ ਸੰਗਰੂਰ ਤੋਂ ਜਿਹੜਾ ਜਿਤਾਇਆ ਹੈਗਾ। ਸੋ ਸੰਗਰੂਰ ਦੇ ਲੋਕਾਂ ਦਾ, ਵੋਟਰਾਂ ਦਾ, ਸਾਡੇ ਸਾਰੇ ਪਾਰਟੀ ਵਰਕਰਸ ਦਾ ਧੰਨਵਾਦ ਸ਼ਬਦ ਉਹਨਾਂ ਲਈ ਬੜਾ ਛੋਟਾ ਰਹਿ ਜਾਂਦਾ। ਔਰ ਜਿੱਥੇ ਅੱਜ ਸਾਰੇ ਜਿਹੜੇ ਖੁਸ਼ੀ ਮਨਾਈ ਜਾ ਰਹੀ ਹੈ, ਉੱਥੇ ਅੱਜ ਦਾ ਦਿਨ ਕਿਉਂਕਿ ਵਾਤਾਵਰਣ ਦਿਵਸ ਆ, ਸੋ ਅੱਜ ਪੂਰੀ ਦੁਨੀਆ ਦੇ ਵਿੱਚ ਇਸ ਨੂੰ ਜਿਹੜਾ ਮਨਾਇਆ ਜਾ ਰਿਹਾ। ਸੋ ਸਾਡੀ ਟੀਮ ਦੀ ਸਾਰਿਆਂ ਦੀ ਇੱਕ ਜਿਹੜੀ ਆਈਡੀਆ ਸੀ ਕਿ ਨਵੇਕਲੀ ਪਹਿਲ ਕੀਤੀ ਹੈ ਕਿ ਧੰਨਵਾਦ ਦੇ ਰੂਪ ਦੇ ਵਿੱਚ ਜਾਂ ਲਾ ਲਓ ਕਿ ਖੁਸ਼ੀ ਦੇ ਵਿੱਚ ਲੱਡੂ ਵੰਡਣ ਦੀ ਜਗ੍ਹਾ ਦੇ ਉੱਤੇ ਅਸੀਂ ਜਿਹੜੇ ਅੱਜ ਬੂਟੇ ਨੇ ਜਿਹੜੇ ਅਸੀਂ ਉਹਨਾਂ ਨੂੰ ਵੰਡਣ ਦੀ ਜਿਹੜੀ ਪਹਿਲ ਕੀਤੀ ਹੈ, ਕਿਉਂਕਿ ਅੱਜ ਜਿਹੜਾ ਸਾਡਾ ਸਾਰਾ ਮੁਲਕ ਹੈ, ਅਸੀਂ ਦੇਖ ਰਹੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਇੱਕ ਹੀਟ ਵੇਵ ਦੇ ਵਿੱਚ ਜਿਹੜੇ ਅਸੀਂ ਨਿਕਲ ਰਹੇ ਸੀ, 47 48 ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਸਾਰਿਆਂ ਨੇ ਕੈਂਪੇਨ ਵੀ ਕੀਤੀ ਹੈ। ਸੋ ਉਸ ਤੋਂ ਬਾਅਦ ਅਸੀਂ ਰਲ ਮਿਲ ਕੇ ਹੁਣ ਅਸੀਂ ਚਾਹੁੰਦੇ ਹਾਂ ਕਿ ਅਸੀਂ ਹੰਭਲਾ ਮਾਰੀਏ, ਕਿਉਂਕਿ ਪਹਿਲਾਂ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸ਼ਹੀਦ ਆਜਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਅਸੀਂ ਜਿਹੜੀ ਇੱਕ ਹਰਿਆਵਲ ਲਹਿਰ ਵੀ ਜਿਹੜੀ ਪੰਜਾਬ ਦੇ ਵਿੱਚ ਚਲਾਈ ਹੋਈ ਹੈ। ਔਰ ਸੰਗਰੂਰ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਅਸੀਂ ਜਿਹੜੇ ਬੂਟੇ ਲਾ ਰਹੇ ਹਾਂ ਮਨਰੇਗਾ ਦੇ ਤਹਿਤ, ਹਰ 200 ਬੂਟੇ ਦੇ ਮਗਰ ਨਾਲੇ ਤਾਂ ਇੱਕ ਬੰਦੇ ਨੂੰ ਰੁਜ਼ਗਾਰ ਮਿਲ ਜਾਂਦਾ, 100 ਦਿਨ ਦੀ ਗਰੰਟੀ ਹੋ ਜਾਂਦੀ ਹੈ ਤੇ ਨਾਲੇ ਜਿਹੜੀ ਸਾਡੇ ਵਾਤਾਵਰਨ ਜਿਹੜੇ ਉਹਦੇ ਸੁਧਾਰਾਂ ਦੇ ਵੱਲ ਜਿਹੜੀ ਇੱਕ ਵੱਡੀ ਜਿਹੜੀ ਪਹਿਲ ਹੋ ਜਾਂਦੀ। ਸੋ ਉਸੇ ਪਹਿਲ ਨੂੰ ਅੱਗੇ ਵਧਾਉਂਦੇ ਹੋਏ ਅੱਜ ਜਿਹੜਾ ਧੰਨਵਾਦ ਦੇ ਰੂਪ ਦੇ ਵਿੱਚ ਲਾ ਲਓ ਜਾਂ ਖੁਸ਼ੀ ਦੇ ਵਿੱਚ ਲੱਡੂਆਂ ਦੀ ਜਗ੍ਹਾ ਦੇ ਉੱਤੇ ਅਸੀਂ ਜਿਹੜੇ ਅੱਜ ਬੂਟੇ ਜਿਹੜੇ ਵੰਡ
MLA ਸਾਹਿਬ, ਇਹ ਨਿਵੇਕਲਾ ਧੰਨਵਾਦ ਹੈ, ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਧੰਨਵਾਦ ਕਰਨ ਲਈ ਲੱਡੂ ਵੰਡੇ ਜਾਂਦੇ ਨੇ, ਮਠਿਆਈਆਂ ਵੰਡੀ ਜਾਂਦੀਆਂ ਨੇ, ਢੋਲ ਵਜਾਏ ਜਾਂਦੇ ਨੇ, ਲੇਕਿਨ ਉਹਦੀ ਥਾਂ ਤੇ ਵਾਤਾਵਰਣ ਨੂੰ ਹੋਰ ਚੰਗਾ ਕਰਨ ਲਈ ਬੂਟੇ ਵੰਡੇ ਜਾ ਰਹੇ ਨੇ।
ਹਾਂ ਬਿਲਕੁਲ, ਦੇਖੋ, ਕਿਉਂਕਿ ਇਹ ਜ਼ਰੂਰੀ ਹੈ ਔਰ ਅਸੀਂ ਇਸ ਜਿਹੜੀ ਮੌਸਮ ਨੂੰ ਅਸੀਂ ਜਿਹੜੇ ਪਿਛਲੇ ਦਿਨੀ ਜਿਹੜੀ ਹੀਟ ਵੇਵ ਨੂੰ ਅਸੀਂ ਸਾਰਿਆਂ ਨੇ ਦੇਖਿਆ, ਬੱਚਿਆਂ ਦਾ, ਬਜ਼ੁਰਗਾਂ ਦਾ ਜਿਹੜਾ ਘਰਾਂ ਚੋਂ ਨਿਕਲਣਾ ਜਿਹੜਾ ਬਹੁਤ ਔਖਾ ਹੋਇਆ ਪਿਆ। ਔਰ ਇਹ ਹੈ ਕਲਾਈਮੇਟ ਚੇਂਜ ਹੈ, ਵਰਲਡ ਲੈਵਲ ਤੇ ਹੀ ਹੈ, ਪਰ ਇਹਦੀ ਸ਼ੁਰੂਆਤ ਹਰ ਇੱਕ ਨੂੰ ਆਪਣਾ ਜਿਹੜਾ ਫਰਜ਼ ਸਮਝਦੇ ਹੋਏ ਸਰਕਾਰਾਂ ਵੀ ਆਪਣਾ ਰੋਲ ਅਦਾ ਕਰ ਰਹੀਆਂ ਨੇ ਔਰ ਕਰਨਾ ਵੀ ਚਾਹੀਦਾ ਤੇ ਲੋਕਾਂ ਨੂੰ ਵੀ ਜਿਹੜਾ ਆਪਣਾ ਬਣਦਾ ਯੋਗਦਾਨ ਜਿਹੜਾ ਪਾਉਣਾ ਚਾਹੀਦਾ।